ਸ਼ਲੋਕ ਮਹਲਾ 5ਵਾਂ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਭਨ ਤਰ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁੱਖ ਦਾਲਦ ਭੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇ ਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ ਪੰਜਵਾਂ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁੱਖ ਦਾਲਦ ਪੰਨ ਤਰ ਸਬੇ ਜੀ ਅਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁੱਖ ਦਾਲਦ ਪੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸ਼ਲੋਕ ਮਹਲਾ 5 ਸਬੇ ਜੀਅ ਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖਦਾਲਦ ਭੰਨ ਤਰ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖਦਾਲਦ ਭੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ ਪੰਜਵਾ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁਖ ਦਾਲਦ ਪੰਨ ਤਰ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅਨ ਪਾਣੀ ਮੋਚ ਉਪਾਏ ਦੁਖ ਦਾਲਦ ਭੰਨ ਤਰ ਹਰ ਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸ਼ਲੋਕ ਮਹਲਾ 5ਵਾਂ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁੱਚ ਉਪਾਏ ਦੁੱਖ ਦਾਲਦ ਭੰਨ ਤਰ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁੱਚ ਉਪਾਏ ਦੁਖ ਦਾਲਦ ਭਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇਵੋ ਕੰਠ ਲਗਾਈ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ ਪੰਜਵਾਂ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਪੰਨ ਤਰ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁੱਖ ਦਾਲਦ ਭੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇ ਵਹੁ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹਲਾ 5ਵਾਂ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਭੰਨ ਤਰ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਭੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇ ਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ 5 ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁੱਖ ਦਾਲਦ ਪੰਨ ਤਰ ਸਬੇ ਜੀ ਅਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁੱਖ ਦਾਲਦ ਪੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਈ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸ਼ਲੋਕ ਮਹਲਾ 5ਵਾਂ ਸਬੇ ਜੀਅ ਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੁੱਚ ਉਪਾਏ ਦੁੱਖ ਦਾਲਦ ਭੰਨ ਤਰ ਸਬੇ ਜੀ ਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੁੱਚ ਉਪਾਏ ਦੁੱਖ ਦਾਲਦ ਭੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇਵੋ ਕੰਠ ਲਗਾਈ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ ਪੰਜਵਾ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁਖ ਦਾਲਦ ਪੰਨ ਤਰ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁਖ ਦਾਲਦ ਭੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹਲਾ 5 ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਭਨ ਤਰ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁੱਖ ਦਾਲਦ ਭੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇ ਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ 5 ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁੱਖ ਦਾਲਦ ਪੰਨ ਤਰ ਸਬੇ ਜੀ ਅਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁੱਖ ਦਾਲਦ ਪੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਇ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਇ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ